ਵਾਹ ਲਓ। ਲੋਈ ਤੁਸੀਂ ਦੇਖ ਰਹੇ ਹੋ ਪਵਿੱਤਰ ਬੁੱਢਾ ਦਰਿਆ। ਇਹ ਪਾਣੀ ਸ਼ੁਰੂਆਤ ਹੋਇਆ ਐਸੇ ਕੁਝ ਦਿਨ ਪਹਿਲਾਂ ਪੂਖਰੀ ਜਿਹੜਾ ਛੱਪੜ ਛੇ ਇੱਥੇ ਉਹ ਸੀਚੇਵਾਲ ਮਾਡਲ ਅਹ ਜਿਹੜਾ ਸ਼ਿਜਬਲ ਮਾਡਲ 2 ਇਥੇ ਸਥਾਪਿਤ ਕੀਤਾ ਗਿਆ ਤੇ ਇਹਦੇ ਇਹ ਗੋਏ ਨਾ ਭਰਿਆ ਹੋਇਆ ਸੀਗਾ ਇੱਥੇ ਵੀ ਤੁਸੀਂ ਦੇਖਿਓ ਉਧਰ ਮੰਤਰੀ ਸਾਹਿਬ ਆਏ ਸੀ ਇਹ ਸਾਰਾ ਗੋਏ ਨਾ ਭਰਿਆ ਪਿਆ ਸੀ ਗੋਹਾ ਜਿਹੜਾ ਹੈਗਾ ਉਹ ਬਾਹਰ ਕੱਢ ਕੇ ਢੇਰੀਆਂ ਲਾਤੀਆਂ ਤੇ ਇਹਦੇ ਵਿੱਚ ਸਾਫ਼ ਰੇਤਾ ਨਿਕਲਿਆ ਆ ਕਿਸ ਤਰ੍ਹਾਂ ਹੁਣ ਪਾਣੀ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਉਹ ਅੰਮ੍ਰਿਤ ਵਰਗਾ ਪਾਣੀ ਪਵਿੱਤਰ ਬੁੱਢਾ ਦਰਿਆ ਤੁਨ ਗੁਰੂ ਨਾਨਕ ਤੁਨ ਮਾਬਾਲਾ ਇਹ ਪਿੰਡ ਭੂਖੜੀ ਜਿੱਥੋਂ ਦੀ ਇਹ ਦਰਿਆ ਦੇ ਵਿੱਚ ਪਵਿੱਤਰ ਬੁੱਢਾ ਦਰਿਆ